ਆ ਲੱਗੀ ਸੀਪ।
ਉਹ ਕਿਵੇਂ ਆ ਮੌੜਾ?
ਉਹ ਮੱਖਣਾ, ਤੂੰ ਕਿੱਥੇ ਰਹਿ ਗਿਆ ਸੀ?
ਉਹ ਮੈਂ ਤਾਂ ਯਾਰ ਦੇਸੀ ਰਹਿ ਪਾ ਕੇ ਆਇਆ ਖੇਤਾਂ 'ਚ।
ਤੂੰ ਵੀ ਦਾਰੇ ਦੇ ਆਖੇ ਲੱਗ ਹੀ ਗਿਆ।
ਉਹ ਲੱਗਣੀ ਪੈਂਦਾ ਬਾਈ। ਚੰਗਾ ਬਾਈ, ਚੱਲਦਾ।
ਠੀਕ ਆ ਬਈ, ਠੀਕ ਆ ਓਏ।
ਮੰਨ ਗਏ ਵੀ ਦਾਰੇ ਦੀ ਪੜ੍ਹਾਈ ਨੂੰ, ਬਹੁਤ ਵਧੀਆ ਤਰੀਕਾ ਦੱਸਿਆ ਉਹਨੇ ਖੇਤੀ ਕਰਨ ਦਾ।
ਤਰੀਕਾ ਤਾਂ ਮੈਂ ਵੀ ਬਣਾ ਕੇ ਵੇਖ ਲਿਆ, ਬੜਾ ਫਾਇਦਾ ਹੁੰਦਾ ਯਾਰ।
ਨਾ ਕਮਾਲ ਦਾ ਬੰਦਾ ਦਾਰਾ, ਮੇਰੀ ਪਿਲਸਨ ਨਹੀਂ ਸੀ ਲੱਗਦੀ, ਇੱਕ ਮਿੰਟ 'ਚ ਲਵਾਤੀ। ਅੰਗਰੇਜ਼ੀ ਬੜੀ ਫੱਟੇ ਚੱਕ ਬੋਲਦਾ, ਅਫਸਰਾਂ ਨੂੰ ਗੱਲ ਨਹੀਂ ਆਉਣ ਦਿੱਤੀ।
ਪਿੰਡ ਦਾ ਸਰਪੰਚ ਇਹੋ ਜਿਹੀ ਹੋਣਾ ਚਾਹੀਦਾ ਜੀ, ਪੜ੍ਹਿਆ ਲਿਖਿਆ।
ਲੈ, ਇਹ ਵੀ ਕੋਈ ਗੱਲਾਂ ਚੋਂ ਗੱਲ ਹੈ, ਅਗਲੇ ਪਲਾਨ 'ਚ ਪਾ ਦਾਂਗੇ ਮਤਾ।
ਹਾਂਜੀ ਚਾਚਾ ਜੀ, ਸਲਾਮ ਵਾਲੇਕਮ।
ਵਾਲੇਕਮ ਸਲਾਮ ਪੁੱਤਰਾ, ਜਿਉਂਦਾ ਰਹਿ।
ਕੀ ਹਾਲ ਚਾਲ ਹੈ ਜੀ, ਠੀਕ ਹੋ?
ਵਧੀਆ ਹੈ ਪੁੱਤਰਾ।
ਆ ਗਿਆ ਨਾ ਤੁਹਾਡਾ ਪਾਸਪੋਰਟ ਬਣ ਕੇ ਜੀ?
ਧੰਨਵਾਦ ਤੇਰਾ, ਕੱਲ ਹੀ ਬਣ ਕੇ ਆਇਆ। ਜੇ ਤੂੰ ਨਾ ਹੁੰਦਾ ਤਾਂ ਬਣਨਾ ਨਹੀਂ ਸੀ।
ਹੁਣ ਆਏ ਦੱਸੋ ਜੀ, ਲਾਹੌਰ ਕਦ ਜਾ ਰਹੇ ਹੋ ਆਪਣੇ ਭਾਈਜਾਨ ਨੂੰ ਮਿਲਣ ਵਾਸਤੇ?
ਮੇਰਾ ਭਤੀਜਾ ਕੱਲ ਹੀ ਆ ਰਿਹਾ, ਰਾਹਦਾਰੀ ਨਾਲ ਹੀ ਲੈ ਕੇ ਆਊਗਾ। ਬੜਾ ਵੱਡਾ ਗਵਈਆ ਉਧਰ ਦਾ।
ਫੇਰ ਤਾਂ ਜ਼ਿਆਦਾ ਆਉਂਦੇ ਆ ਜੀ, ਸਾਨੂੰ ਵੀ ਮਿਲਾਇਓ ਜੀ ਉਹਨਾਂ ਦੇ ਨਾਲ।
ਜ਼ਰੂਰ ਪੁੱਤਰਾ।
ਪਿੰਡ ਵਾਲਿਓ, ਇਸ ਵਾਰ ਸਰਪੰਚੀ ਦੇ ਇਲੈਕਸ਼ਨ ਤੋਂ ਬਾਅਦ ਪਿੰਡ ਦੀਆਂ ਨਾਲੀਆਂ ਤੇ ਗਲੀਆਂ ਪੱਕੀਆਂ ਕਰਵਾ ਦੇਣੀਆਂ ਤੇ ਪਿੰਡ ਦੀ ਡਿਸਪੈਂਸਰੀ ਵਿੱਚ ਇੱਕ ਡਾਕਟਰ ਪੱਕਾ ਹੀ ਲਿਆ ਕੇ ਬਿਠਾ ਦਿਆਂਗੇ, ਤਾਂ ਕਿ ਪਿੰਡ ਵਾਲਿਆਂ ਨੂੰ ਦਵਾ ਦਾਰੂ ਵਾਸਤੇ ਸ਼ਹਿਰ ਨਾ ਭੱਜਣਾ ਪਵੇ।
ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦਾਰੇ ਪੁੱਤਰ, ਕੀ ਹਾਲ ਹੈ?
ਵਧੀਆ ਜੀ। ਇੱਧਰ ਵੀ ਦੁਆ ਸਲਾਮ ਕਰੋ, ਵੇਖੋ ਕੌਣ ਆਇਆ ਪਿੰਡ ਆਪਣੇ।
ਕੌਣ?
ਇਹ ਮੇਰੇ ਭਰਾ ਗੁਲਾਮਦੀਨ ਦਾ ਪੁੱਤਰ ਹੈ, ਪਾਕਿਸਤਾਨੋਂ ਆਇਆ।
ਅੱਛਾ, ਓ ਨਹੀਂ ਨਹੀਂ ਪੁੱਤਰਾ, ਤੇਰੀ ਜਗ੍ਹਾ ਇੱਥੇ ਨਹੀਂ ਹੈ, ਇੱਥੇ ਹੈ ਮੇਰੇ ਦਿਲ ਵਿੱਚ। ਆ ਮੇਰੇ ਸੀਨੇ ਨਾਲ ਲੱਗ ਜਾ। ਮੈਂ ਤੇ ਤੇਰੇ ਅੱਬਾ ਨਿੱਕੇ ਹੁੰਦਿਆਂ ਇਹਨਾਂ ਗਲੀਆਂ ਵਿੱਚ ਹੀ ਖੇਡਦੇ ਹੁੰਦੇ ਸਾਂ। ਕੀ ਹਾਲ ਹੈ ਗੁਲਾਮਦੀਨ ਦਾ?
ਮੈਂ ਉਹਨਾਂ ਦੀ ਖਾਤਰ ਹੀ ਆਇਆ। ਅੱਬਾ ਜੀ ਦੀ ਤਬੀਅਤ ਬਹੁਤ ਨਾਸਾਜ਼ ਹੈ।
ਕੀ ਹੋਇਆ?
ਉਹ ਚੱਲ ਫਿਰ ਨਹੀਂ ਸਕਦੇ ਤੇ ਉਹਨਾਂ ਨੇ ਮੈਨੂੰ ਕਿਹਾ, ਚਾਚੇ ਦੇ ਕੋਲ ਉਸ ਪਿੰਡ ਜਾ ਜਿਸ ਪਿੰਡ ਮੈਂ ਪੈਦਾ ਹੋਇਆ ਸਾਂ, ਉਸ ਪਿੰਡ ਚੋਂ ਮਿੱਟੀ ਲੈ ਕੇ ਆ, ਤੇ ਜਦੋਂ ਮੈਨੂੰ ਸਪੁਰਦੇ ਖਾਕ ਕਰਨ ਲੱਗੋ ਤੇ ਪਹਿਲਾ ਬੁੱਕ ਉਸ ਪਿੰਡ ਦੀ ਮਿੱਟੀ ਦਾ ਮੇਰੀ ਕਬਰ ਤੇ ਪਾਣਾ।
ਮਿੱਟੀ ਦਾ?
ਰਾਮ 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 ਰਾਮ, ਸੁਖ ਰੱਖੀ ਰੱਬਾ। ਹਾਂ, ਗਊ ਜੀ ਨੂੰ ਪ੍ਰਣਾਮ ਕਰਕੇ ਆਸ਼ੀਰਵਾਦ ਲੈ ਲਈਏ। ਹਾਂ ਹਾਂ, ਪੁੰਨ ਖੱਟੇਗੀ ਨ ਮਾਨੀਏ ਜਿੰਦੇ, ਤੀਰਥਾਂ ਦੀ ਗੱਡੀ ਚੜ੍ਹ ਕੇ ਪੁੰਨ ਖੱਟੇਗੀ।
ਓ ਬਹਾਦਰਾ, ਹੋਰ ਕੀ ਹਾਲ ਆ?
ਰਾਮ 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 ਮਿੱਤਰਾ, ਆ ਜਾ ਨਮਾ ਲਈਏ, ਨੌਨ ਕਰਾ ਲਿਓ ਆ।
ਤੂੰ ਲਾਇਆ ਗੋਤਾ?
ਕਾਹਨੂੰ ਜਾਣੇ ਹੋ, ਜਮਾ ਕਰੀ ਜਾਂਦੇ ਹੋ ਬੈਂਕਾਂ 'ਚ ਪੈਸੇ? ਜੱਟ ਜਮਾ ਕਰਨ ਲੱਗੇ ਫਿਰ ਸਾਡਾ ਤਾਂ ਸਰ ਗਿਆ। ਆਹ ਭੈੜੀ ਨਸਲ ਕਿੱਥੋਂ ਮੱਥੇ ਲੱਗੀ ਆ ਵੀ ਜੱਗਾ ਸਿਆ, ਤੈਨੂੰ ਗੰਗਾ ਦਾ ਗੋਤਾ ਲਵਾ ਲਿਆਈਏ।
ਬਸ ਦੌਲਤਾ, ਤੂੰ ਹੀ ਜਾ।
ਹਾਂ ਠੀਕ ਹੈ, ਕਮਲਿਆਪੁਰਾ ਪੁੰਨਦਾਨ ਕਰ ਲੈ, ਗੀਜੇ ਜੱਟ ਪਾ, ਤੇਰੇ ਨਾਲ ਦਾ ਪ੍ਰਸ਼ਾਦ ਕਰਾ ਦਾਂਗੇ।
ਉਹ ਬਥੇਰਾ ਚੂਨਾ ਲਾਇਆ ਸਾਨੂੰ, ਉਸੇ ਚ ਦਸੌਂਦ ਕੱਢ ਲਈ।
ਚੁੱਪ ਕਰ ਜਾ, ਤੀਰਥਾਂ ਤੇ ਜਾਣ ਨੂੰ ਮੰਦਾ ਨਹੀਂ ਬੋਲੀਦਾ ਹੁੰਦਾ।
ਉਹ ਚੁੱਪ ਕਰਕੇ ਤੁਰ ਜਾ, ਕਿਤੇ ਇੱਥੇ ਨਾ ਕਰਾ ਲਈ ਮੇਰੇ ਤੋਂ ਆਪਦਾ ਤੀਰਥ।
ਆ ਚੰਗਾ ਚੰਗਾ, ਵੱਡਾ ਬੈਲੀ। ਰਾਮ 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 ਰਾਮ।
ਦਾਰਿਆ ਵੇ ਦਾਰਿਆ, ਤੂੰ ਪਿਓ ਬਣ ਗਿਆ, ਉਹ ਵੀ ਮੁੰਡੇ ਦਾ।
ਬੱਲੇ ਵੀਰੇ, ਮੁਬਾਰਕਾਂ,
ਪਾਰਟੀ ਹੋ ਗਈ।
ਓ ਬਾਈ ਖੁਸ਼ ਕਰਤਾ ਓਏ, ਬੱਲੇ।
ਉਹ ਵਧਾਈਆਂ ਦਾਰਿਆ, ਮੁੰਡੇ ਦਾ ਬਾਪ ਬਣ ਗਿਆ ਓਏ।
ਬੇਬੇ ਮੈਂ ਆਇਆ।
ਬੇ ਤੂੰ ਕਿੱਥੇ ਚੱਲੇ ਐ?
ਉਹ ਮੈਂ ਆਪਣੇ ਦੋਸਤਾਂ ਨੂੰ ਵਾਅਦਾ ਕੀਤਾ ਸੀ ਕਿ ਜੇ ਮੇਰੇ ਭਤੀਜਾ ਹੋਇਆ ਮੈਂ ਉਹਦਾ ਮੂੰਹ ਬਾਅਦ ਚ ਦੇਖੂੰ, ਪਹਿਲਾਂ ਉਹਨਾਂ ਨੂੰ ਦਾਰੂ ਦੀ ਪੇਟੀ ਦੇ ਕੇ ਆਊਂ।
ਨਾ ਪੁੱਤ, ਪਹਿਲਾਂ ਆਪਾਂ ਗੁਰਦੁਆਰੇ ਜਾਵਾਂਗੇ।
ਠੀਕ ਹੈ।
ਦਾਰੇ ਬਾਈ, ਪੜ੍ਹ ਕੇ ਤਾਂ ਪਤਾ ਨਹੀਂ ਕੀ ਬਣਨਾ ਸੀ, ਪਰ ਅੱਜ ਬਿਨਾਂ ਪੜ੍ਹੇ ਚਾਚਾ ਜ਼ਰੂਰ ਬਣ ਗਿਆ। ਕਿਉਂ ਬਾਈ ਜੀ, ਕੀ ਪ੍ਰੋਗਰਾਮ ਆ ਫਿਰ?
ਬਸ ਘਰ ਚ ਆ ਗਿਆ ਕਾਕਾ ਤੇ ਲੋਹੜੀ ਤੇ ਰਲ ਕੇ ਪਾਵਾਂਗੇ ਪਟਾਕਾ।
ਧੰਨ ਭਾਗ ਮੇਰੇ, ਤੁਸੀਂ ਮੇਰੇ ਘਰ ਆ ਕੇ ਮੈਨੂੰ ਇੰਨਾ ਮਾਣ ਬਖਸ਼ਿਆ।
ਸਰਦਾਰ ਜੋਗਿੰਦਰ ਸਿੰਘ, ਐਮਐਲਏ ਸਾਹਿਬ ਦਾ ਹੁਕਮ ਤੇ ਤੁਹਾਡਾ ਪਿਆਰ ਸਾਨੂੰ ਸਾਰਿਆਂ ਨੂੰ ਤੁਹਾਡੇ ਕੋਲ ਖਿੱਚ ਲਿਆਉਂਦਾ।
ਹੁਣ ਅਗਲੀ ਵਾਰ ਸਰਪੰਚ ਬਣਨ ਲਈ ਤਿਆਰ ਰਹੋ।
ਜਨਾਬ, ਸਾਰੇ ਪਿੰਡ 'ਚ ਦੀਵਾ ਲੈ ਕੇ ਲੱਭ ਲਿਓ, ਸਰਦਾਰ ਜੀ ਵਰਗਾ ਕੋਈ ਸਰਪੰਚ ਨਹੀਂ ਲੱਭਣਾ।
ਉਹ ਜੇ ਕੁਝ ਕੁਆਲਿਟੀਆਂ ਨੇ ਤਾਂ ਹੀ ਤਾਂ ਸਾਰੇ ਪਿੰਡ ਨੇ ਇਹਨਾਂ ਨੂੰ ਦੋ ਵਾਰ ਸਰਪੰਚ ਬਣਾਇਆ।
ਇਹ ਸਭ ਤੁਹਾਡੀ ਮਿਹਰਬਾਨੀ ਹੈ ਜੀ, ਜਨਤਾ ਤੇ ਪ੍ਰਸ਼ਾਸਨ ਪਿਆਰ ਹੀ ਵਾਲਾ ਕਰਦੇ ਨੇ।
ਅੱਛਾ ਜੀ ਸਰਪੰਚ ਸਾਹਿਬ, ਅਸੀਂ ਫਿਰ ਚੱਲਦੇ ਹਾਂ, ਕੋਈ ਸੇਵਾ ਹੋਵੇ ਤਾਂ ਜ਼ਰੂਰ ਦੱਸਿਓ।
ਅੱਛਾ ਡੀਐਸਪੀ ਸਾਹਿਬ।
ਅੱਛਾ ਜੀ, ਸਤਿ ਸ਼੍ਰੀ
ਅੱਛਾ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਜੀ।
ਬਾਪੂ ਜੀ, ਇਸ ਵਾਰ ਸਰਪੰਚ 'ਚ ਖੜਨ ਲਈ ਵਿਹੜੇ ਵਾਲੇ ਵੀ ਪੂਛ ਚੱਕੀ ਫਿਰਦੇ ਨੇ।
ਨਾ ਫੇਰ ਕੀ ਹੋਇਆ, ਕੋਈ ਵੀ ਖੜਾ ਹੋ ਸਕਦਾ। ਨਾਲੇ ਮੈਂ ਤਾਂ ਇਹੋ ਚਾਹੁੰਦਾ ਕਿ ਮੇਰਾ ਪਿੰਡ ਤਰੱਕੀ ਕਰੇ।
ਮੈਂ ਤਾਂ ਤੁਹਾਨੂੰ ਸੌ ਦੀ ਇੱਕ ਸੁਣਾਤੀ, ਜੇ ਜੋਗਿੰਦਰ ਇਸ ਵਾਰ ਵੀ ਵੋਟਾਂ 'ਚ ਖੜਾ ਹੋਇਆ ਤਾਂ ਮੈਂ ਪੱਕਾ ਵੋਟਾਂ 'ਚ ਖੜਾ ਹੋਊਂਗਾ।
ਤੂੰ ਨਹੀਂ ਖੜਾ ਹੋ ਸਕਦਾ।
ਕਿਉਂ, ਮੇਰੇ ਗੋਡਿਆਂ 'ਚ ਪਸ ਪਈ ਐ?
ਨਾ ਤੇਰੀ ਸਰਕਾਰੀ ਦਰਬਾਰੇ ਪਹੁੰਚ ਆ ਤੇ ਨਾ ਤੇਰੇ ਕੋਲੇ ਪੈਸਾ।
ਉਹ ਪੈਸੇ ਨੂੰ ਮੈਂ ਕਿਹੜਾ ਭੁੱਕੀ ਵੰਡਣੀ ਆ ਘਰ ਘਰ ਜਾ ਕੇ, ਵੋਟਾਂ 'ਚ ਹੀ ਖੜਾ ਹੋਣਾ।
ਹੱਥ ਨਾ ਪੱਲੇ ਬਾਜ਼ਾਰ ਖੜੀ ਹੱਲੇ।
ਤੇਰੇ ਵੱਸ ਦਾ ਰੋਗ ਨਹੀਂ ਸਰਪੰਚੀ।
ਉਹ ਮੇਰੇ ਵੱਸ ਦਾ ਰੋਗ ਨਹੀਂ ਤਾਂ ਦਾਰੇ ਦੇ ਵੱਸ ਦਾ ਤਾਂ ਹੈਗਾ ਹੈ। ਉਹ ਅਫਸਰਾਂ ਨਾਲ ਗੱਲਬਾਤ ਵੀ ਵਧੀਆ ਕਰ ਸਕਦਾ, ਮੇਰੇ ਨਾਲੋਂ ਪੜ੍ਹਿਆ ਲਿਖਿਆ ਵੀ ਵੱਧ ਹੈ। ਸਰਬਸੰਮਤੀ ਨਾਲ ਉਹਨੂੰ ਬਣਾਓ ਸਰਪੰਚ, ਨਾਲੇ ਲੱਖ ਰੁਪਈਆ ਮਿਲੂ ਪਿੰਡ ਨੂੰ।
ਆਹ ਗੱਲ ਸਿਆਣੀ ਕਹੀ ਹੈ ਵੀ ਮੁੰਡੇ ਨੇ।
ਕਰਤਾਰ, ਕੀ ਲੱਭੀ ਜਾਨਾ?
ਉਹ ਭਾਬੀ, ਪਿੰਨੀਆਂ ਕਿੱਥੇ ਨੇ ਜਿਹੜੀ ਰਾਤੀ ਆਪਾਂ ਵੱਟੀਆਂ ਸੀ?
ਸਵੇਰੇ ਤਾਂ ਖਾ ਕੇ ਗਿਆ ਸੀ, ਹੁਣ ਕੀ ਕਰਨੀਆਂ ਨੇ?
ਉਹ ਭਾਬੀ, ਸਰਪੰਚਰਾਂ ਦੇ ਘਰੇ ਪ੍ਰਾਹੁਣੇ ਆਏ ਨੇ, ਉੱਥੇ ਦੇ ਕੇ ਆਉਣੀਆਂ ਨੇ।
ਕੌਣ ਆਇਆ?
ਉਹ ਹਰਜਸ ਆਈ।
ਅੱਛਾ, ਚਾਚੀ ਲਈ ਪਿੰਨੀਆਂ ਲੈ ਕੇ ਜਾਣੀ ਹੈ ਕਿ ਹਰਜਸ ਲਈ?
ਭਾਬੀ ਭੁੱਖੀ ਹੋਣੀ ਹੈ ਵਿਚਾਰੀ।
ਭੁੱਖੀ?
ਹੂੰ, ਉਹਨੂੰ ਚੰਗੀਆਂ ਲੱਗਦੀਆਂ ਪਿੰਨੀਆਂ।
ਪਿੰਨੀਆਂ ਚੰਗੀਆਂ ਲੱਗਦੀਆਂ ਨੇ ਕਿ ਜਨਾਬ?
ਕਿਉਂ ਭਾਬੀ, ਜੇ ਵੀਰੇ ਨੂੰ ਤੂੰ ਚੰਗੀ ਲੱਗ ਸਕਦੀ ਆ ਤਾਂ ਮੈਨੂੰ ਹਰਜਸ ਨਹੀਂ ਚੰਗੀ ਲੱਗ ਸਕਦੀ?
ਅੱਛਾ ਜੀ, ਤਾਂ ਗੱਲ ਇਹ ਹੈ।
ਗੱਲ ਗੁੱਲ ਕੋਈ ਨਹੀਂ, ਆਪ ਤਾਂ ਸਰਪੰਚ ਵਿਚੋਲਾ ਪਾ ਲਿਆ ਤੁਸੀਂ, ਮੈਨੂੰ ਵੀ ਤਾਂ ਕੋਈ ਲੱਭਣਾ ਪੈਣਾ।
ਤੂੰ ਚਿੰਤਾ ਨਾ ਕਰ ਦਿਓਰਾ, ਤੇਰੀ ਵਿਚੋਲਣ ਮੈਂ ਬਣ ਜੂ।
ਸੱਚੀ ਭਾਬੀ?
ਹਾਂ ਹਾਂ, ਜਾ ਮੇਰੀ ਦਰਾਣੀ ਨੂੰ ਪਹਿਲਾਂ ਪਿੰਨੀਆਂ ਖਵਾ ਜਾ ਕੇ।
ਮੇਰੀ ਚੰਗੀ ਭਾਬੀ।
ਹਰਜਸ, ਤੂੰ ਆਰਾਮ ਕਰ, ਮੈਂ ਕੱਪੜੇ ਸੁੱਕਣੇ ਪਾ ਕੇ ਹੁਣੇ ਆਈ।
ਭੂਆ, ਮੇਰੇ ਹੁੰਦੇ ਤੂੰ ਕੱਪੜੇ ਪਾ ਕੇ ਆਏਂਗੀ? ਆ ਫੜ, ਮੈਂ ਪਾ ਕੇ ਆਉਣੀ ਆ।
ਚੱਲ ਸ਼ਾਬਾਸ਼।
ਚਾਚੀ, ਚਾਚੀ ਜੀ।
ਵੇ ਆ ਪੁੱਤ ਕਰਤਾਰ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ।
ਆ ਪਿੰਨੀਆਂ ਵੱਟੀਆਂ ਸੀ, ਲੈ ਕੇ ਆਇਆ ਸੀ।
ਧਰ ਦੇ ਇੱਥੇ ਪੁੱਤ।
ਚੰਗਾ ਚਾਚੀ, ਚੱਲਦਾ ਫਿਰ ਮੈਂ।
ਚੰਗਾ ਪੁੱਤ।
ਚਾਚੀ।
ਹਾਂ।
ਪਿੰਨੀਆਂ ਹੋਰ ਲੈ ਕੇ ਆਵਾਂ?
ਵੇ ਬਥੇਰੀਆਂ ਪੁੱਤ, ਕੀ ਕਰਨੀ ਹੈ ਹੋਰ?
ਉਹ ਘਰੇ ਕੋਈ ਪ੍ਰਾਹੁਣਾ ਪਰੂਣਾ ਹੀ ਆ ਜਾਂਦਾ ਹੈ।
ਲੈ ਵੇ ਕਿਹੜਾ ਪ੍ਰਾਹੁਣਾ ਖਾਂਦਾ ਅੱਜ ਕੱਲ ਪਿੰਨੀਆਂ?
ਅੱਛਾ।
ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕਜਲਾ ਵੇ। ਪਾ ਤੇ ਭੂਆ ਜੀ ਕੱਪੜੇ।
ਕੱਪੜਿਆਂ ਨੂੰ ਛੱਡ ਪਰੇ, ਐਂ ਦੱਸ ਕਰਤਾਰ ਤੈਨੂੰ ਕਿਹੋ ਜਿਹਾ ਲੱਗਦਾ?
ਠੀਕ ਹੈ ਭੂਆ ਜੀ।
ਠੀਕ ਹੈ ਕਿ ਬਾਹਲਾ ਹੀ ਠੀਕ ਹੈ?
ਭੂਆ। ਹੈਲੋ।
ਹਾਂ ਬੇਟਾ ਜੀ, ਪਹੁੰਚ ਗਏ?
ਹਾਂਜੀ ਡੈਡੀ ਜੀ।
ਉਹ ਪੁੱਤ ਆਪਦੀ ਭੂਆ ਨਾਲ ਤਾਂ ਗੱਲ ਕਰਾ।
ਹੁਣੇ ਕਰਾਉਣੀ ਆ। ਆ ਲਓ ਭੂਆ ਜੀ, ਡੈਡੀ ਜੀ ਦਾ ਫੋਨ ਹੈ।
ਸਤਿ ਸ੍ਰੀ ਅਕਾਲ ਵੀਰੇ।
ਓ ਸਤਿ ਸ੍ਰੀ ਅਕਾਲ ਭੈਣੇ, ਲੱਗਦਾ ਤੂੰ ਤਾਂ ਸਾਨੂੰ ਭੁੱਲ ਹੀ ਗਈ।
ਵੇ ਕਾਹਨੂੰ ਵੀਰ, ਕੰਮਾਂ ਤੋਂ ਵਿਹਲ ਹੀ ਨਹੀਂ ਮਿਲਦੀ। ਮੈਂ ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ। ਆਪਣੀ ਹਰਜਸ ਲਈ ਮੈਂ ਮੁੰਡਾ ਲੱਭ ਲਿਆ। ਮੈਂ ਉਹਨੂੰ ਆਪਣੇ ਕੋਲ ਹੀ ਲੈ ਆਉਣਾ ਹੈ।
ਭੈਣ ਨੇ ਹਰਜਸ ਲਈ ਮੁੰਡਾ ਲੱਭ ਲਿਆ।
ਕਰੋ ਕਰੋ ਗੱਲ।
ਉਹ ਭੈਣੇ, ਤੇਰੀ ਪਸੰਦ ਮੇਰੀ ਪਸੰਦ, ਜਿਵੇਂ ਕਹੇਂਗੀ ਕਰ ਲਾਂਗੇ।
ਬਾਪੂ ਕਿਹਦੇ ਨਾਲ ਗੱਲਾਂ ਕਰੀ ਜਾਂਦਾ ਹੈ?
ਉਹ ਭੂਆ ਤੇਰੀ।
ਭੂਆ? ਉਹ ਭੂਆ, ਇਸ ਵਾਰ ਮੈਂ ਵੀ ਆਉਂਗਾ ਲੋਹੜੀ ਤੇ।
ਚੁੱਪ।
ਜੀ ਸਦਕੇ ਪੁੱਤ।